ਓ ਨੈਂਸੀ ਗਰੇਵਾਲ, ਉਹ ਤੂੰ ਲੈਨੀ ਆ ਭਾਨੇ ਸਿੱਧੂ ਨਾਲ ਪੰਗੇ, ਪਰ ਤੂੰ ਭਾਨੇ ਸਿੱਧੂ ਨਾਲ ਪੰਗੇ ਨਾ ਲੈ। ਪਹਿਲੀ ਗੱਲ ਤਾਂ ਤੈਨੂੰ ਪਤਾ ਨਹੀਂ ਭਾਨਾ ਸਿੱਧੂ ਹੈ ਕੌਣ ਆ। ਭਾਨਾ ਸਿੱਧੂ ਮਜ਼੍ਹਬੀ ਸਿੰਘ ਆ, ਮਜ਼੍ਹਬੀ ਸਿੰਘ। ਤੇ ਬਾਅਦ 'ਚ ਨਾ ਕਹੀਂ ਦੱਸਿਆ ਨਹੀਂ। ਤੇ ਭਾਨਾ ਸਿੱਧੂ ਲੋਕਾਂ ਦੀ ਸੇਵਾ ਪਤਾ ਕਿੰਨੀ ਕਰਦਾ। ਉਹ ਜੇ ਕੋਈ ਗਰੀਬ ਕੋ ਗਰੀਬੀ ਹੁੰਦੀ ਆ, ਕੋਈ ਗਰੀਬ ਹੁੰਦਾ, ਭਾਨਾ ਸਿੱਧੂ ਨੂੰ ਪੈਸੇ ਦਿੰਦਾ। ਕਈਆਂ ਦੇ ਭਾਨੇ ਸਿੱਧੂ ਨੇ ਕਰਜ਼ੇ ਲਾਹੇ ਆ, ਕਈ ਗਰੀਬ ਕੁੜੀਆਂ ਦੇ ਵਿਆਹ ਕੀਤੇ ਆ ਭਾਨੇ ਸਿੱਧੂ ਨੇ। ਆ ਕਈ ਏਜੰਟਾਂ ਦੀਆਂ ਦੁਕਾਨਾਂ ਬੰਦ ਕਰਾਤੀਆਂ। ਕਈ ਕਹਿੰਦੇ ਕਮਿਸ਼ਨ ਲੈਂਦਾ। ਯਾਰ, ਥੋੜ੍ਹੀ ਬਹੁਤ ਕਮਿਸ਼ਨ ਤਾਂ ਲੈਣੀ ਪੈਣੀ ਆ ਨਾ, ਹੋਰ ਘਰ ਵੀ ਚਲਾਉਣਾ ਨਾ, ਕਾਰ ਦਾ ਪੈਟਰੋਲ ਵੀ ਪਾਉਣਾ, ਨਵੀਂ ਕਾਰ ਵੀ ਲੈਣੀ ਹੈਂ, ਹੋਰ ਮਾੜਾ ਮੋਟਾ ਮੋਬਾਈਲ ਵੀ ਰੱਖਣੇ, ਉਹਨਾਂ ਦੇ ਰਿਚਾਰਜ ਵੀ ਕਰਾਉਣੇ, ਤੇ ਕਮਿਸ਼ਨ ਤਾਂ ਲੈਣੀ ਪੈਣੀ ਨਾ ਥੋੜ੍ਹੀ ਬਹੁਤ। ਇਹ 'ਚ ਕੀ ਮਾੜਾ? ਤੇ ਦੂਜਾ ਕਹਿੰਦਾ ਵੀ ਇਲਾਕੇ ਵਿੱਚ ਜਿੱਦਾਂ ਗੱਬਰ ਦਾ ਨਹੀਂ ਕਿ ਪਚਾਸ ਪਚਾਸ ਕੋਸ ਦੂਰ ਕੋਈ ਬੱਚਾ ਰੋਤਾ ਹੈ ਤੋ ਮਾਂ ਬੋਲਦੀ ਹੈ, ਚੁੱਪ ਕਰ ਜਾ, ਗੱਬਰ ਸਿੰਘ ਆ ਜਾਊਗਾ। ਇਦਾਂ ਹੀ ਕਹਿੰਦੇ ਭਾਨੇ ਸਿੱਧੂ ਦੇ ਏਰੀਏ ਵਿੱਚ ਪੰਜਾਹ ਪੰਜਾਹ ਕਿਲੋਮੀਟਰ ਦੂਰ ਜਦੋਂ ਕੋਈ ਨਸ਼ਾ ਵੇਚਣ ਵਾਲਾ ਨਸ਼ਾ ਵੇਚਦਾ ਨਾ, ਤੇ ਨਸ਼ੇ ਵਾਲੇ ਕਹਿੰਦੇ ਆ, ਚੁੱਪ ਕਰ ਜਾ, ਨਾ ਨਾ ਨਸ਼ੇ ਦਾ, ਨਹੀਂ ਤਾਂ ਭਾਨਾ ਸਿੱਧੂ ਆ ਜਾਊਗਾ। ਉਹ ਪੰਜਾਬ ਦਾ ਹੀਰੋ ਆ ਭਾਨਾ ਸਿੱਧੂ, ਭਗਤ ਸਿੰਘ ਤੋਂ ਬਾਅਦ ਇਹਦਾ ਹੀ ਨੰਬਰ ਆ। ਤੇ ਤੂੰ ਤੂੰ ਭਾਨੇ ਸਿੱਧੂ ਨਾਲ ਪੰਗੇ ਲੈਨੀ ਆ। ਜੇ ਕਿਸੇ ਦਿਨ ਭਾਨੇ ਸਿੱਧੂ ਨੂੰ ਗੁੱਸਾ ਚੜ੍ਹ ਗਿਆ ਨਾ, ਉਹਨੇ ਕਨੇਡਾ ਆ ਜਾਣਾ। ਚੁੱਪ ਕਰਕੇ ਕਨੇਡਾ ਵਾਲੀਏ ਫੁਕਰੀਏ, ਮੱਛੀ ਖਾ, ਬੰਗਾਲ ਦੀ ਬੰਗਾਲਣੇ, ਮੱਛੀ ਖਾਈ ਆ, ਮੱਛੀ ਖਾਈ ਆ, ਇੱਥੇ ਬੈਠੀ ਐਵੇਂ ਨਾਲ ਐ ਭਾਨੇ ਸਿੱਧੂ ਨਾਲ ਪੰਗੇ। ਅੱਜ ਇੰਨੇ ਕੁ ਤੂੰ YouTube ਤੇ ਪੈਸੇ ਕਮਾਉਂਦੀ ਆ ਨਾ ਮਹੀਨੇ ਦੇ, ਉਹ ਇੰਨੇ ਕੁ ਤਾਂ ਭਾਨਾ ਸਿੱਧੂ ਰੋਜ਼ ਵੰਡ ਵੁੰਡ ਹੀ ਦਿੰਦਾ ਗਰੀਬਾਂ ਨੂੰ। ਭਾਨੇ ਸਿੱਧੂ ਦੇ ਗਰੀਬ ਘਰ ਦੇ ਮੂਹਰੇ ਸਵੇਰੇ ਦੋ ਤਿੰਨ ਹਜ਼ਾਰ ਗਰੀਬ ਖੜਾ ਹੁੰਦਾ ਤੇ ਭਾਨਾ ਸਿੱਧੂ ਸਾਰਿਆਂ ਨੂੰ ਪੈਸੇ ਵੰਡਦਾ ਆ। ਤੇਰੀ ਹੈਗੀ ਇੰਨੀ ਔਕਾਤ ਫੁਗਰੀਏ ਕਨੇਡਾ ਵਾਲੀਏ? ਤੇਰੀ ਹੈਗੀ ਇੰਨੀ ਔਕਾਤ? ਤੇ ਤੂੰ ਭਾਨੇ ਸਿੱਧੂ ਨਾਲ ਪੰਗੇ ਲੈਣਾ ਬੰਦ ਕਰ ਦੇ, ਬੰਦ ਕਰ ਦੇ ਭਾਨੇ ਸਿੱਧੂ ਨਾਲ ਪੰਗੇ ਲੈਣਾ, ਨੈਂਸੀ ਗਰੇਵਾਲ। ਆ ਵੀਰੋ, ਆ ਨੈਂਸੀ ਗਰੇਵਾਲ ਕੂਲ ਪਖਾਣੀ ਫੁਕਰੀ ਕਨੇਡਾ ਵਾਲੀ ਨੇ ਅੱਜ ਫਿਰ ਭਾਨੇ ਸਿੱਧੂ ਤੇ ਸਾਡੇ ਹੀਰੋ ਦੇ ਗੰਦ ਬਕਿਆ ਆ।
ਇਹ ਵਿਹਲੀ ਬੈਠੀ ਉਥੇ ਖਾ ਕੇ ਮੱਛੀ, ਪਤਾ ਨਹੀਂ ਕੀ ਨਾਂ ਇਹਦਾ, ਸੁਨੀਤਾ ਕੁਲਕਰਨੀ, ਬੰਗਾਲਣ ਏਜੰਸੀਆਂ ਦੀ ਛੱਡੀ ਹੋਈ। ਇਹ ਪੰਜਾਬੀਆਂ ਨੂੰ ਵੱਧ ਘੱਟ ਬੋਲਦੀ ਰਹਿੰਦੀ। ਜਿਹੜਾ ਪੰਜਾਬ 'ਚ ਚੱਜ ਦਾ ਕੰਮ ਕਰਦਾ ਨਾ, ਇਹ ਉਹਦੇ ਹੀ ਖਿਲਾਫ ਹੋ ਜਾਂਦੀ ਆ। ਫੇਰ ਮੈਂ ਪਤਾ ਕੀਤਾ ਵੀ ਇਹ ਹੈ ਕੌਣ ਆ। ਫੇਰ ਮੈਨੂੰ ਕੁਲਦੀਪ ਘੁੰਮਣ ਕਨੇਡਾ ਵਾਲੇ ਨੂੰ ਮੈਂ ਫੋਨ ਲਾਇਆ ਤੇ ਉਹਨੇ ਦੱਸਿਆ ਵੀ ਇਹ ਫਾਲਤੂ ਜਨਾਨੀ, ਇਹਨੂੰ ਇੱਥੇ ਕੋਈ ਪੁੱਛਦਾ ਨਹੀਂ, ਚਾਰ ਪੰਜ ਨੂੰ ਬਿਮਾਰੀਆਂ ਲੱਗੀਆਂ ਹੋਈਆਂ ਆ, ਕੂਲਿਪ ਦੀ ਇਹਨੂੰ ਆਦਤ ਪਈ ਹੋਈ, ਕੂਲਿਪ ਚੌਵੀ ਘੰਟੇ ਖਾਂਦੀ ਕਹਿੰਦੇ, ਦੋ ਤਿੰਨ ਪੈਕਟ ਕਹਿੰਦੇ ਕੂਲਿਪਾਂ ਦੇ ਆਪਣੇ ਕੋਲ ਹੀ ਰੱਖਦੀ ਆ। ਹੈਂ, ਤੇ ਇਹ ਗੰਦੀ ਜਨਾਨੀ ਪੰਜਾਬੀਆਂ ਨੂੰ ਵੱਧ ਘੱਟ, ਉਹ ਪੰਜਾਬੀਆਂ ਨੇ ਕਰੋੜਾਂ ਦੇ ਲੰਗਰ ਲਾ ਤੇ ਪਤਾ ਨਹੀਂ ਕਿੱਥੇ ਕਿੱਥੇ ਦੁਨੀਆ ਰਜਾਤੀ ਆਪ। ਭਾਵੇਂ ਪੰਜਾਬੀਆਂ ਦੇ ਬੁਰੇ ਹੀ ਹਾਲ ਆ, ਪਰ ਪੰਜਾਬੀ ਚੰਗੇ ਕੰਮ ਕਰਨੋਂ ਪਿੱਛੇ ਨਹੀਂ ਹਟਦੇ, ਆਪ ਭਾਵੇਂ ਰਗੜੀ ਗਏ ਆ। ਦੁਨੀਆ ਦੇ ਕੋਨੇ-ਕੋਨੇ 'ਚ ਲੰਗਰ ਲਾ ਤੇ ਦੁਨੀਆ ਦੇ ਕੋਨੇ-ਕੋਨੇ 'ਚ ਲੋਕਾਂ ਦੀਆਂ ਮਦਦਾਂ ਕੀਤੀਆਂ, ਇਹ ਪੂਰੀ ਦੁਨੀਆ ਜਾਣਦੀ ਆ, ਹੈਨਾ। ਇਹ ਇਹ ਫੁਕਰੀ ਕੂਲਿਪ ਖਾਣੀ ਲਾ ਕੇ, ਦੋ ਕੁ ਕੂਲਿਪ ਉੱਪਰਲੇ ਬੁੱਲਾਂ 'ਚ, ਦੋ ਕੁ ਕੂਲਿਪ ਥੱਲੇ ਵਾਲੇ ਬੁੱਲਾਂ 'ਚ, ਤੇ ਕਰਕੇ ਹੈਵੀ ਆ ਮੇਕਅਪ, ਇੰਨਾ ਹੈਵੀ ਮੇਕਅਪ ਕਰਦੀ ਕਹਿੰਦੇ ਅੱਧਾ ਘੰਟਾ ਤੇ ਮੇਕਅਪ ਕਰਨ ਨੂੰ ਲਾਉਂਦੀ। ਰੀਲ ਬਣਾਉਣ ਤੋਂ ਪਹਿਲਾਂ ਪੰਜ ਮਿੰਟ ਦੀ ਰੀਲ ਬਣਾਉਣੀ ਹੁੰਦੀ ਆ ਵੀਡੀਓ, ਅੱਧਾ ਘੰਟਾ ਮੇਕਅਪ ਤੇ ਲਾ ਦਿੰਦੀ ਆ। ਤੇ ਮੈਨੂੰ ਇਹ ਵੀ ਦੱਸਿਆ ਕੁਲਦੀਪ ਘੁੰਮਣ ਨੇ, ਕਨੇਡਾ ਵਾਲੇ ਨੇ, ਵੀ ਇਹਦਾ ਨਾ ਜੇ ਕਿਤੇ ਉਹਦਾ ਮੂੰਹ ਵੇਖ ਲਓ ਬਿਨਾਂ ਮੇਕਅਪ ਤੋਂ, ਤੁਹਾਨੂੰ ਉਦਾਂ ਹੀ ਡਰ ਲੱਗ ਜਾਣਾ। ਕਈ ਵਾਰ ਕਹਿੰਦੇ ਬਿਨਾਂ ਮੇਕਅਪ ਤੋਂ ਘਰੋਂ ਬਾਹਰ ਨਿਕਲੂਗੀ ਤੇ ਮੁਹੱਲੇ ਦੇ ਲੋਕ ਡਰ ਕੇ ਅੰਦਰ ਵੜ ਜਾਂਦੇ ਆ। ਕਈ ਵਾਰ ਬਿਨਾਂ ਮੇਕਅਪ ਤੋਂ ਆਊਗੀ, ਮੇਕਅਪ ਉਤਰ ਜੂਗਾ, ਕਿਤੇ ਗਈ ਹੋਊਗੀ, ਜਦੋਂ ਵਾਪਸ ਆਉਂਦੀ ਲੋਕੀ ਇਹਨੂੰ ਪਛਾਣਦੇ ਨਹੀਂ ਕੌਣ ਆ, ਇਹੋ ਜਿਹੀ ਦੀ ਭੂਤ ਵਰਗੀ ਸ਼ਕਲ ਆ, ਜਿਹੋ ਜਿਹੀਆਂ ਗੱਲਾਂ ਕਰਦੀ ਆ। ਦੇਖਿਆ ਕਿੱਦਾਂ ਭੈੜਾ ਬੋਲਦੀ, ਜਨਾਨੀ ਵਾਲੀ ਆਵਾਜ਼ ਆ ਇਹਦੀ, ਬੜੀ ਗੰਦੀ ਆਵਾਜ਼ ਆ ਇਹਦੀ। ਰਾਖਸ਼ ਨਹੀਂ ਹੁੰਦੇ, ਰਾਖਸ਼ ਹੁੰਦੇ ਹੀ ਉਹ ਟੀਵੀ ਸੀਰੀਅਲ ਚ ਰਾਖਸ਼, ਉਹਨਾਂ ਵਰਗੀ ਆਵਾਜ਼ ਆ ਇਹਦੀ। ਉਸੇ ਹੀ ਨਸਲ ਦੀ ਜਨਾਨੀ ਆ, ਰਾਖਸ਼ ਰਾਖਸ਼ ਨਸਲ ਦੀ। ਤੇ ਵੀਰੋ, ਇਹੋ ਜਿਹੀਆਂ ਫੁਕਰੀਆਂ ਨੂੰ ਨਾ ਸੁਣਿਆ ਕਰੋ। ਭਾਨਾ ਸਿੱਧੂ ਆਪਣਾ ਹੀਰੋ ਆ, ਭਾਨੇ ਸਿੱਧੂ ਦਾ ਸਾਥ ਦਿਓ, ਹੈਨਾ। ਕਿੰਨੇ ਲੋਕਾਂ ਦੀ ਹੈਲਪ ਕਰਦਾ, ਕੌਣ ਕਰਦਾ? ਕਰਦਾ ਕੋਈ ਇੱਥੇ? ਕਿਸੇ ਨੂੰ ਪੁੱਛ ਕੇ ਦੇਖ ਲਓ, ਕੋਈ ਦੁਖੀ ਦੀ ਹੈਲਪ ਨਹੀਂ ਕਰੂ, ਪਰ ਭਾਨਾ ਸਿੱਧੂ ਕਿੱਦਾਂ ਲੋਕਾਂ ਨਾਲ ਖੜਾ, ਸਪੋਰਟ ਕਰਦਾ ਬਈ। ਆਹ ਜਿਹੜੀਆਂ ਏਜੰਟਾਂ ਨੇ ਲੋਕਾਂ ਨੂੰ ਠੱਗਿਆ ਸੀ, ਉਹਦੇ ਵਾਸਤੇ ਕਿੰਨਾ ਉਹ, ਹੈਨਾ, ਤੇ ਉਹ ਆਪਾਂ ਨੂੰ ਸੋਚਣਾ ਚਾਹੀਦਾ ਵੀਰੋ। ਤੇ ਸਾਥ ਦਿਓ ਭਾਨੇ ਸਿੱਧੂ ਦਾ। ਤੇ ਜਿਹੜੀ ਫੁਕਰੀ ਆ ਕਨੇਡਾ ਵਾਲੀ, ਕੀ ਨਾਂ ਇਹਦਾ ਭੁੱਲ ਗਿਆ ਮੈਂ, ਨੈਂਸੀ ਗਰੇਵਾਲ, ਇਹਨੂੰ ਲਾਹਨਤਾਂ ਪਾਇਆ ਕਰੋ। ਧੰਨਵਾਦ ਵੀਰੋ, ਧੰਨਵਾਦ।